ਪਿੰਡਾਂ ਦੇ ਵਿੱਚ ਡਿਮਾਂਡ ਆ ਕਾਫੀ ਲੰਮੇ ਸਮੇਂ ਤੋਂ ਸੜਕਾਂ ਨਹੀਂ ਸੀ ਬਣੀਆਂ ਤੇ ਹੁਣ तकरीबन ਕਾਫੀ ਜਿਆਦਾ ਸੜਕਾਂ ਦੇ ਹਾਲਾਤ ਮਾੜੇ ਨੇ ਹੁਣ ਪਿੰਡਾਂ ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਈ ਸਟੈਪ ਹੋਣਾ ਜਿਉਂ-ਜਿਉਂ ਆਪਣੇ ਪਿੰਡਾਂ ਦੇ ਵਿੱਚ ਲੋਝਾਂ ਜਿੱਥੇ-ਜਿੱਥੇ ਜਿਆਦਾ ਜ਼ਰੂਰਤ ਹੈ ਉੱਥੇ-ਉੱਥੇ ਦੇ ਆਪਾਂ ਉਦਘਾਟਨ ਜਿਹੜੇ ਆ ਸ਼ੁਰੂ ਕਰਾਂਗੇ ਸੋ ਕੁਝ ਸੜਕਾਂ ਜਿਹੜੀਆਂ ਪਾਸ ਹੋ ਚੁੱਕੀਆਂ ਨੇ ਕੁਝ ਪੈਂਡਿੰਗ ਨੇ ਜਿਹੜੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਨੂੰ ਵੀ ਪੂਰਾ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ ਸਾਡੀਆਂ ਮਾਵਾਂ ਭੈਣਾਂ ਦਾ ਰਾਸ ਖਾਲਾ ਕਰੀਏ ਜਿਹੜੀ ਦਿੱਕਤ ਨਾਲ। ਥੀਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬਰਸਾਤਾਂ ਜਾਦਾ ਪੈਣ ਕਰਕੇ ਕਿਉਂਕਿ ਜਿਹੜੀ ਲੁੱਕ ਹੁੰਦੀ ਆ ਉਹਦਾ ਮੇਨ ਜਿਹੜਾ ਵੈਰੀ ਹੁੰਦਾ ਉਹ ਪਾਣੀ ਹੁੰਦਾ। ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ ਪਾਣੀ ਜਿੱਥੇ ਖੜਦਾ ਉੱਥੇ ਸੜਕਾਂ ਟੁੱਟ ਜਾਂਦੀਆਂ। ਸੋ ਆਪਾਂ ਬੜਾ ਵਧੀਆ ਚੇਚੇ ਟੰਗ ਦੇ ਨਾਲ ਜਿਹੜੇ ਪੀ ਡਬਲਯੂ ਡੀ ਡਿਪਾਰਟਮੈਂਟ ਦੇ ਸਾਰੇ ਅਫਸਰ ਸਹਬਾਨਾਂ ਨੂੰ ਬੇਨਤੀ ਕੀਤੀ ਆ ਵੀ ਵਧੀਆ ਟੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ ਤਾਂ ਜੋ ਕਿ ਆ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਐਸੀਆਂ ਸੜਕਾਂ ਬਣ ਵੀ ਜਿਹੜੀਆਂ ਕਾਫੀ ਲੰਮਾ ਸਮਾਂ ਲਵੇਗਾ ਬਿਲਕੁਲ ਬਟਾ ਬਿਲਕੁਲ ਜੀ ਉਹ ਸੀਐਮ ਸਾਹਿਬ ਦਾ ਟਾਈਮ ਜਿਹੜਾ ਬਿਲਕੁਲ ਉਹਨਾਂ ਨੇ ਜਦੋਂ ਵੀ ਹੁਕਮ ਹੋ ਗਿਆ ਉਦੋਂ ਫਿਰ ਆਪਾਂ ਤਸੀਲ ਕੰਪਲੈਕਸ ਦਾ ਜਿਹੜਾ ਅਧਿਕਾਰਨ ਕਰਾਂਗੇ ਔਰ ਉਹਦੇ ਨਾਲ ਮੈਨੂੰ ਆਸ ਹੈ ਵੀ ਹੋਰ ਵੀ ਜਿਹੜੇ ਵਿਕਾਸ ਕਾਰਜਾਂ ਦਾ ਜਿਤਨਾ ਹੁਣ ਕੱਲ ਜਿਹੜਾ ਬੀਤਿਆ ਉਹਦੇ ਵਿੱਚ ਹੁਣ ਕਨਨਵਰ ਰੋਡ ਤੇ ਬੜੀ ਦਿੱਕਤ ਆ ਰਹੀ ਬੜੀ ਡਿਮਾਂਡ ਸੀ ਵੀ ਉੱਥੇ ਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਆ ਉਹ ਕੀਤਾ ਜਿਹੜਾ ਮੈਂ ਕਹਿ ਸਕਦਾ ਸਿੰਬਲ ਚੌਂਕ ਤੋਂ ਲੈ ਕੇ ਧੁੱਪ ਸੜੀ ਤੱਕ ਉਹ ਲਾਈਟਾਂ ਜਿਹੜੀਆਂ ਲਾਈਆਂ ਜਾਣਗੀਆਂ ਕਿਉਂਕਿ ਕਾਫੀ ਉੱਥੇ ਨਵੀਆਂ ਕਲੋਨੀਆਂ ਵੀ ਬਿਲਕੁਲ ਜੀ ਜਿਉਂ-ਜਿਉਂ ਦੇਖੋ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਤੇ ਉਦੋਂ ਜਿਹੜੇ ਹੁਣ ਆਪਣੇ ਕੰਮਾਂ ਦੀ ਰਫ਼ਤਾਰ ਆ ਜਿਹੜੀ ਉਹਨੂੰ ਵਧੀਆ ਉਚੇਚੇ ਢੰਗ ਨਾਲ ਤਰੀਕੇ ਨਾਲ ਕੀਤਾ ਜਾ ਰਿਹਾ ਸੋ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਨੂੰ ਸਾਡੇ ਲੋਕਾਂ ਨੂੰ ਰਾਹਤ ਪਰ ਜਿੰਦਗੀ ਤੇ ਖੁਸ਼ਹਾਲਾ ਬਿਲਕੁਲ ਜੀ ਦੇਖੋ ਨਸ਼ਾ ਮੁਕਤੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡਾ ਜਿੱਤਰਾ ਪਿੰਡ ਸਾਡਾ ਹਲਕਾ ਬਟਾਲਾ ਸਰਦੀਆਂ ਵਾਡਾ ਨੇ ਇੱਕ ਮੋਬਤੀ ਜਿਹੜੀ ਜਦੋਂ ਹਨੇਰਾ ਪਿਆ ਹੋਵੇ ਹਨੇਰਾ ਹੋਵੇ ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ ਮੈਂ ਇਹੋ ਬੇਨਤੀ ਕਰਨਾ ਵੀ ਆਪਕੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋੜ ਤੋਂ ਦੂਰ ਕਰਕੇ ਇੱਕ ਚਾਨਣ ਦਈਏ ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਹੋਵੇ ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜਦੀ ਕਲਾ ਦੇ ਵਿੱਚ ਲਾਵੇ ਕਿਉਂਕਿ ਇਹ ਨਸ਼ਾ ਜੇ ਮੈਂ ਕੱਲਾ ਕਹਾਂ ਵੀ ਮੈਂ ਖਤਮ ਕਰ ਦੂੰਗਾ ਨਹੀਂ ਕਰ ਸਕਦਾ ਜਦੋਂ ਤੱਕ ਹਰ ਇਨਸਾਨੇ ਨਾ ਕਵੇ ਕਿ ਆਪਾਂ ਨਸ਼ਿਆਂ ਦਾ ਕੋੜ ਜਿਹੜਾ ਖਤਮ ਕਰਨਾ ਹੈ ਜਿਸ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਘੱਟੋ ਘਾਟ ਨੇ ਹਜ਼ਾਰ ਦੇ ਕਰੀਬ ਬੋਟ ਆ ਕੋ ਸਕਦਾ ਇੱਕ ਘਰ ਜਿਹੜਾ ਉਹ ਨਸ਼ਾ ਵੇਚਦਾ ਹੋਵੇ ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਘਰ ਦੇ ਵਿੱਚ ਚਲੇ ਜਾਣਗੇ ਇਹਨਾਂ ਤੇ ਉਹਨੂੰ ਕਹਿਣਗੇ ਨਾ ਵੀ ਤੁਹਾਡਾ ਬੰਦਾ ਜਿਹੜਾ ਵਾ ਤੁਹਾਡਾ ਪਰਿਵਾਰ ਦੇ ਵਿੱਚੋਂ ਜੀ ਨਸ਼ਾ ਵੇਚ ਰਿਆ ਇਹਨੂੰ ਸਹੀ ਕਰ ਲਿਓ ਨਹੀਂ ਤੇ ਫਿਰ ਸਾਨੂੰ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ ਨੂੰ ਪਿੰਡ ਤੋਂ ਬਾਹਰ ਦਾ ਰੂਪ ਜਿਹੜਾ ਵਾ ਖਾਲਣਾ ਪਊਗਾ ਸੋ ਉਦੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵਾ ਵੀ ਜਦੋਂ ਲੋਕ ਇਸ ਲੜਾਈ ਨੂੰ ਜਦੋਂ ਤੱਕ ਆਪਣੀ ਲੜਾਈ ਨਾ ਸਮਝਣਗੇ ਉਦੋਂ ਤੱਕ ਇਹ ਕੋੜ ਜਿਹੜਾ ਵਾ ਸਾਨੂੰ ਲੋਣ ਲੱਗਿਆ ਤੰਗੀ ਵੀ ਹੁੰਦੀ ਆ ਦਿੱਕਤ ਵੀ ਹੁੰਦੀ ਆ ਪਰ ਮੈਨੂੰ ਮਾਣ ਹੈ ਜਿਉਂ-ਜਿਉਂ ਮੈਂ ਪਿੰਡਾਂ 'ਚ ਜਾ ਰਿਆਂ ਉਹੋ ਤੋਂ ਇਸ ਚੀਜ਼ ਦੀ ਰਫ਼ਤਾਰ ਜਿਹੜੀ ਆ ਨਸ਼ਾ ਨਸ਼ੇਈ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਘਟਦੀ ਜਾ ਰਹੀ ਆ ਤੇ ਆਮ ਲੋਕਾਂ ਦਾ